ਫਗਵਾੜਾ ਨਜ਼ਦੀਕ ਪਿੰਡ ਬਘਾਣਾ ਵਿਖੇ ਹੋਏ ਇੱਕ ਸੜਕੀ ਹਾਦਸੇ 'ਚ ਨੌਜਵਾਨ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਇਹ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਡਿਊਟੀ ਤੇ ਜਾ ਰਿਹਾ ਸੀ। ਸਾਹਮਣੇ ਤੋਂ ਆ ਰਹੀ ਕਾਰ ਨੇ ਟੱਕਰ ਮਾਰ ਦਿੱਤੀ ਤੇ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ।
ਮੈਂ ਤਾਂ ਮੰਨ ਲਓ ਸਵੇਰੇ ਕੰਮ ਤੇ ਜਾ ਰਿਹਾ ਸੀਗਾ, ਮੇਰਾ ਬੇਟਾ ਵੀ ਜਾਂਦਾ ਸੀਗਾ।
ਜੀ।
ਉਹ ਮੇਰੇ ਤੋਂ ਪੰਜ ਕੁ ਮਿੰਟ ਜਿੱਦਾਂ ਪਹਿਲਾਂ ਨਿਕਲਿਆ ਕੰਮ ਤੇ, ਮੈਂ ਪੰਜ ਕੁ ਮਿੰਟ ਬਾਅਦ ਚ ਘਰੋਂ ਉੱਦਾਂ ਤੁਰਿਆ ਮੈਂ ਆਪਣੇ।
ਜੀ।
ਅਤੇ ਰਾਸਤੇ ਵਿੱਚ ਇੱਕ ਜਗ੍ਹਾ ਇਕੱਠ ਹੋਇਆ ਸੀਗਾ, ਮੈਂ ਉੱਥੇ ਰੁਕਿਆ, ਯਾਨੀ ਕਿ ਜੀ ਐਕਸੀਡੈਂਟ ਹੋਇਆ ਸੀਗਾ। ਜਦੋਂ ਮੈਂ ਦੇਖਿਆ ਤਾਂ ਮੇਰੇ ਬੇਟੇ ਦਾ ਐਕਸੀਡੈਂਟ ਹੋਇਆ ਸੀਗਾ।
ਤੇ ਕੀ ਨਾਂ ਜੀ ਲੜਕੇ ਦਾ?
ਹਰਮਨ ਸਿੰਘ ਹੈ ਜੀ।
ਹਨਾ, ਕਿੰਨੇ ਸਾਲ ਦਾ ਜੀ?
ਬਾਈ ਸਾਲ ਦਾ, ਤੇਈਵਾਂ ਲੱਗਾ ਸੀਗਾ।
ਤਾਂ ਕਿਹੜੀ ਜਗ੍ਹਾ ਕੰਮ ਕਰਦੇ ਆ ਜੀ?
ਇਹ ਆਪਣੇ ਜੀ ਐਨ ਏ ਹੈਗਾ ਜੀ, ਮੇਟੀਆਣੇ ਦੋਹਰਾ ਪਾੜ 'ਚ।
ਤੇ ਤੁਸੀਂ ਵੀ ਜੀ ਇੰਨੇ ਹੀ ਕਰਦੇ ਆ?
ਹਾਂਜੀ, ਦੋਹਰਾ ਪਾੜ।
ਤੇ ਇਹ ਕੰਮ ਤੇ ਅਲੱਗ-ਅਲੱਗ ਮੋਟਰਸਾਈਕਲ ਤੇ ਜਾ ਰਹੇ ਸੀਗੇ ਜੀ?
ਹਾਂਜੀ, ਅਲੱਗ ਅਲੱਗ ਤੇ ਜੀ।
ਕੋਈ ਪਤਾ ਲੱਗਾ ਜੀ ਕਾਹਦੇ ਵਿੱਚ ਲੱਗੇ ਆ ਜੀ?
ਹਾਂਜੀ, ਇੱਦਾਂ ਸੁਣਨ 'ਚ ਆਇਆ ਵੀ ਕੋਈ ਕਾਰ ਕੂਰ ਗੱਡੀ ਗੁੱਡੀ ਸੀ ਕੋਈ, ਹੁਣ ਇਹ ਨਹੀਂ ਪਤਾ ਕਿਹੜੀ ਗੱਡੀ ਸੀਗੀ ਉਹ।
ਸਾਈਡ ਮਾਰ ਕੇ ਚੱਲ ਗਿਆ ਜੀ।
ਹਾਂਜੀ, ਸਾਹਮਣੇ ਮਾਰਿਆ, ਜਾਣੀ ਕਿ ਹਿੱਟ ਕਰਕੇ ਮਤਲਬ ਚਲੇ ਗਿਆ ਉਹ ਬੰਦਾ।
ਤੇ ਤੇ ਹੁਣ ਕਿੱਦਾਂ ਸਥਿਤੀ ਉਹਨਾਂ ਦੀ?
ਉਹ ਖਤਮ ਹੋ ਗਿਆ ਜੀ।
ਅੱਛਾ, ਤੇ ਡੈੱਡ ਬੋਡੀ ਕਿੱਥੇ ਹੈ ਜੀ?
ਹੁਸ਼ਿਆਰਪੁਰ ਸਿਵਲ ਹਸਪੀਟਲ।
ਸਿਵਲ 'ਚ। ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਜੀ?
ਨਹੀਂ, ਹਜੇ ਤਾਈਂ ਤਾਂ ਜੀ ਕੋਈ ਕਾਰਵਾਈ ਨਹੀਂ ਹੋਈ ਹੈਗੀ।
ਅ,
ਮੈਂ ਹਰਦੀਪ ਸਿੰਘ ਜੀ, ਮੈਂ ਸਵੇਰੇ ਡਿਊਟੀ 'ਤੇ ਜਾ ਰਿਹਾ ਸੀਗਾ। ਮੈਂ ਮੌਕੇ 'ਤੇ ਦੇਖਿਆ ਕਿ ਮੂਹਰੇ ਐਕਸੀਡੈਂਟ ਹੋਇਆ ਆ ਅਤੇ ਉੱਥੇ ਫਿਰ ਮੈਂ ਆਪਣੀ ਗੱਡੀ ਇੱਕ ਸਾਈਡ 'ਤੇ ਰੋਕ ਕੇ ਦੇਖਿਆ ਅਤੇ ਜਦੋਂ ਦੇਖਿਆ ਸਾਡੀ ਕੰਪਨੀ ਦਾ ਮੁੰਡਾ ਸੀਗਾ, ਜਾਣ ਪਛਾਣ ਅਸੀਂ ਚੱਕਿਆ ਜੀ, ਇਹਨੂੰ ਚੱਕ ਕੇ ਪਾ ਕੇ ਗੱਡੀ 'ਚ ਲੈ ਗਏ। ਉਹ ਮਤਲਬ ਉਸ ਟਾਈਮ ਇਹ ਤੜਫ ਰਿਹਾ ਸੀਗਾ, ਪਰ ਜਦੋਂ ਅਸੀਂ ਲੈ ਕੇ ਗਏ ਹੋਸਪਿਟਲ ਪਹੁੰਚੇ ਤਾਂ ਹੋਸਪਿਟਲ ਵਾਲੇ ਕਹਿੰਦੇ ਮੁੱਕ ਚੁੱਕਾ ਆ। ਰਸਤੇ 'ਚ ਮਤਲਬ ਉਹਦੀ ਡੈਥ ਹੋ ਗਈ ਸੀਗੀ ਅਤੇ ਕੋਈ ਗੱਡੀ ਵਾਲਾ, ਕਾਰ ਵਾਲਾ ਸੀਗਾ ਕੋਈ, ਹਿੱਟ ਕਰਕੇ ਇਹਨੂੰ ਨੱਠ ਗਿਆ, ਪਰ ਪਤਾ ਨਹੀਂ ਚੱਲ ਰਿਹਾ ਗੱਡੀ ਕਿਹੜੀ ਸੀਗੀ।
ਜੀ। ਜੀ।
ਇਸ ਟਾਈਮ ਇਹ ਸਿਵਲ ਹੋਸਪਿਟਲ ਵਿੱਚ ਬੋਡੀ ਹੈ ਜੀ, ਹੁਣ ਪੋਸਟਮਾਰਟਮ ਵਗੈਰਾ ਹੋਏਗਾ। ਹੁਣ ਉਸੇ ਚੱਕਰ ਦੇ ਵਿੱਚ ਅਸੀਂ ਚੌਂਕੀ ਪਾਂਸਟਾ ਕੋਲ ਪਹੁੰਚੇ ਸੀਗੇ। ਅਜੇ ਤੱਕ ਇੱਥੇ ਅਜੇ ਕੋਈ ਕਾਰਵਾਈ ਤਾਂ ਅਜੇ ਹੋਈ ਨਹੀਂ ਜੀ। ਤਕਰੀਬਨ ਸਾਨੂੰ ਵੀ ਦੋ ਘੰਟੇ ਤਿੰਨ ਹੋ ਗਏ ਇੱਥੇ ਆਇਆਂ ਨੂੰ ਬਸ।
ਇੱਕ ਲੜਕਾ ਹ- ਹ- ਹਰਮਨ ਸਿੰਘ, ਉਮਰ ਬਾਈ ਸਾਲ, ਪੁੱਤਰ ਹਰਵਿੰਦਰ ਸਿੰਘ, ਵਾਸੀ ਜਲਵੇੜਾ,
ਜੀ। ਜੀ।
ਥਾਣਾ ਅਹ, ਮੇਟੀਆਣਾ, ਜ਼ਿਲ੍ਹਾ ਹੁਸ਼ਿਆਰਪੁਰ।
ਜੀ।
ਇਹ ਜੀਐਨਏ ਫੈਕਟਰੀ 'ਚ ਕੰਮ ਕਰਦਾ ਆ।
ਜੀ।
ਸਵੇਰੇ ਜਾ ਰਹੇ ਸੀ ਬਘਾਣੇ ਅਹ, ਨਹਿਰ ਰਸਤੇ 'ਚ ਕਿਸੇ ਨਾਮਾਲੂਮ ਕਾਰ ਚਾਲਕ ਨੇ ਇਹਦੇ ਮੋਟਰਸਾਈਕਲ 'ਚ ਫੇਟ ਮਾਰੀ ਆ
ਜੀ। ਜੀ।
ਤੇ ਜਿਹਦੀ ਮਤਲਬ ਵੀ ਹਸਪੀਟਲ ਵਾਲਿਆਂ ਨੇ ਇਹਨੂੰ ਬਰੋਟ ਡੈਡ ਦੱਸਿਆ, ਮਤਲਬ ਜਾਂਦੇ ਦੀ ਇਹਦੀ ਮੌਤ ਹੋ ਗਈ ਆ।
ਜੀ।
ਤੇ ਇਹਦੇ ਫਾਦਰ ਦੇ ਬਿਆਨ ਤੇ ਕਾਰਵਾਈ ਕੀਤੀ ਜਾ ਰਹੀ ਹੈ, ਹਰਵਿੰਦਰ ਸਿੰਘ ਦੇ ਬਿਆਨ ਤੇ।
ਤੇ ਗੱਡੀ ਦਾ ਕੋਈ ਪਤਾ ਲੱਗਾ ਜੀ ਕੌਣ ਹੈ ਜੀ?
ਫਿਲਹਾਲ ਸਟੇਟਮੈਂਟ ਮੁਤਾਬਕ ਮਤਲਬ ਅਨਨੋਨ ਵਹੀਕਲ ਆ, ਕਾਰ ਆ।
ਜੀ।
ਇਹ ਤੇ ਵੈਰੀ ਬਾਅਦ ਚ ਪਹਿਲਾਂ ਆਹ ਕਾਰਵਾਈ ਪ- ਕਰਕੇ, ਮੁੱਢਲੀ ਤਫਤੀਸ਼ ਕਰਕੇ, ਉਸ ਤੋਂ ਬਾਅਦ ਇਹਦੇ ਨੂੰ ਸਿੱਧੇ ਹੁੰਦੇ ਆ, ਪਤਾ ਲਗਾਉਣ ਦੀ ਕੋਸ਼ਿਸ਼ ਕਰਦੇ ਆ।
ਠੀਕ, ਤੇ ਹੁਣ ਕਿੱਦਾਂ ਡੈੱਡ ਬੋਡੀ ਪੋਸਟਮਾਰਟਮ ਕਰਵਾਇਆ ਜਾਊਗਾ?
ਪੋਸਟਮਾਰਟਮ ਹਾਂਜੀ ਕਰਵਾਇਆ ਜਾਊਗਾ ਤੇ ਜੋ ਵੀ ਹੋਗਾ ਮਤਲਬ ਉਸ ਸਾਨੂੰ ਉਹ ਅਗਲੀ ਤਫਤੀਸ਼ ਹੈਗੀ ਆ, ਤੁਹਾਡੇ ਨਾਲ ਸਾਂਝੀ ਕਰਾਂਗੇ ਨਾਲ ਦੀ ਨਾਲ।
ਜੀ। ਠੀਕ ਹੈ।